लोग बहुत परेशानी में हैं, कोई सहायता नहीं है। नदी का जो बाढ़ आया है उससे पूरा फसल बर्बाद हो गया है, खेत में रेत भर गए हैं, घरों में पानी घुस गया है, छत में लोग रहने के लिए बाध्य हैं और सरकार की तरफ से कोई मदद नहीं है।
सर, क्या समझते हो सरकार की नालायकी है? अगर पहले मानसून का चार महीने पहले ही अलर्ट कर दिया गया था कि मानसून बहुत ज्यादा आएगा इस बार, तो लेकिन फिर भी इंतजाम नहीं किया गया, कैसे
जब हर हर साल जो व्यवस्था है उसको भी नहीं किए।
ठीक है।
जो बांधों से पानी छोड़ना था उसको रोक के रखे और जब बाढ़ आया, जब भर गया बांध तो अचानक सारे गेट खोल दिए, तो लाखों क्यूसेक पानी एक साथ छोड़े तो वो तटबंध भी टूट गया, सारे सड़कें भी टूट गई और सारे फसल बर्बाद हो गई, गांव में घुस गया पानी। अब लोग खाने की तरस रहे हैं।
कांग्रेस पार्टी की तरफ से कैसा इंतजाम किया जा रहा है लोगों
हम कांग्रेस पार्टी पूरी ताकत के साथ लोगों की मदद करने में लगी हुई है। राहुल गांधी जी ने हम सबको भेजा है और सभी कांग्रेसी सांसद, विधायक और संगठन के लोग सब लगे हुए हैं।
ਜੇ ਕੋਈ ਬੇੜੀਆਂ ਦਾ ਮੁਹੱਈਆ ਕਰੀਏ ਤਾਂ ਸਾਡੇ ਕੋਲ ਬੇੜੀਆਂ ਦਾ ਵੀ ਕੋਈ ਪਹਿਲੇ ਦਿਨ ਤੋਂ ਨਹੀਂ ਰਿਹਾ। ਜੇ ਕੋਈ ਸੰਸਥਾਵਾਂ ਆਈਆਂ ਨੇ ਉਹਨਾਂ ਨੇ ਬੇੜੀਆਂ ਰਹੀਆਂ ਨੇ, ਠੀਕ ਹੈ ਜੀ। ਬਾਕੀ ਚਲੋ ਬਾਅਦ ਵਿੱਚ ਮਾੜੇ ਚੰਗਾ ਕੀਤਾ ਹੋਣਾ, ਜੇ ਐਨਡੀਆਰਐਫ ਦੀ ਟੀਮ ਤੇ ਕੱਲ ਉਹਨਾਂ ਲਾਈ ਹੈ। ਬਾਕੀ ਸਾਡੀ ਇਹ ਰਿਕੁਐਸਟ ਆਈ ਸਾਨੂੰ ਇੱਕ ਤਾਂ ਨਹਿਰੀ ਇਹਨੂੰ ਰੂਪ ਦਿੱਤਾ ਜਾਵੇ ਦਰਿਆ ਨੂੰ। ਹਰ ਸਾਲ ਦੇ ਸਾਲ ਪਹਿਲਾਂ ਸਾਨੂੰ ਵੱਡੀ ਸਭ ਤੋਂ ਮਾਰ ਤੇ ਜਿਹੜੀ ਪਈ ਹੈ।
ਸਰ, ਤਿੰਨ ਕਿਲੋਮੀਟਰ ਦੇ ਵਿੱਚ ਤੁਰ ਕੇ ਜਾਂਦੇ।
ਸਾਡਾ ਆਲੇ ਵਾਲਾ ਪਿੰਡ, ਆਲੇ ਵਾਲੇ ਪਿੰਡ ਨੂੰ ਸਾਰਾ ਪਿੰਡ ਤੁਰ ਕੇ ਆਉਂਦਾ ਜੀ,
ਤਿੰਨ ਕਿਲੋਮੀਟਰ ਆਲੇ ਤੁਰ ਕੇ ਜਾਈਦਾ, ਤੁਰ ਕੇ ਦਾ ਇੰਨੇ
ਸਾਰਾ ਪਿੰਡ ਤੁਰ ਕੇ
ਤੁਰ ਕੇ ਆਉਂਦਾ ਜੀ। ਤੇ ਨਹਿਰੀ ਰੂਪ ਦਿੱਤਾ ਜਾਵੇ ਸਾਡੇ ਦਰਿਆ ਨੂੰ। ਹਰ ਸਾਲ ਦੇ ਸਾਲ ਸਾਨੂੰ ਮਾਰ ਪੈਂਦੀ ਹੈ ਜੀ, ਹਰ ਸਾਲ ਦੇ ਸਾਲ। ਤੇਈ ਦੇ ਵਿੱਚ ਵੀ ਪੈ ਗਈ, ਪੱਚੀ ਦੇ ਵਿੱਚ ਵੀ। ਪਹਿਲੀ ਗੱਲ ਤਾਂ ਤੇਈ ਵਾਲੀਆਂ ਜ਼ਮੀਨਾਂ ਹੀ ਸਾਡੇ ਕੋਲ ਅਜੇ ਤੱਕ ਨਹੀਂ ਬਣੀਆਂ, ਏਡੀ ਕੁ ਮਾਰ ਮਾਰ ਸਾਨੂੰ ਪਈ।
ਜਿੰਨੀਆਂ ਐਤਕੀ ਜ਼ਮੀਨਾਂ ਖਰਾਬ ਹੋਣਗੀਆਂ ਛੇਤੀ ਇਹ ਸਾਡੇ ਤੋਂ ਪੱਧਰ ਹੀ ਨਹੀਂ ਹੋਣਗੀਆਂ।
ਤੇ ਦੂਜੀ ਗੱਲ ਅਸੀਂ ਇਹ ਅਪੀਲ ਕਰਦੇ ਹਾਂ ਵੀ ਚਲੋ ਖਾਸ ਕਰਕੇ ਪਹਿਲੇ ਨੰਬਰ ਤੇ ਚਲੋ ਕਿਸਾਨੀ ਕਰਜ਼ੇ ਤੇ ਪੰਜਾਬ ਨੂੰ, ਜੇ ਪੰਜਾਬ ਨੂੰ ਤਾਂ ਸਾਡੇ ਹੜ੍ਹ ਪੀੜਤਾਂ ਨੂੰ ਜ਼ਰੂਰੀ ਹੈ।
ਚਲੋ ਇਹ ਜੀਰਾ ਸਾਹਿਬ ਨੇ, ਮੈਂ ਇੱਥੇ ਹੀ ਤਿੰਨ ਦਿਨਾਂ ਦਾ ਅਸੀਂ ਤੇ ਬਾਜਵਾ ਸਾਹਿਬ, ਇਹਦੇ ਤੇ ਜ਼ਰੂਰ
ਹਾਂਜੀ, ਹਾਂਜੀ, ਤੇ ਬਾਕੀ ਦੂਸਰੀ ਗੱਲ ਵੀ ਸਾਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਸਾਨੂੰ ਖਾਦ ਦੀ ਸਭ ਤੋਂ ਵੱਡੀ ਮਾਰ ਪਈ ਹੈ ਸਾਡੀ ਕਿਸਾਨੀ ਨੂੰ।
ਸਾਡੀ ਕਣਕ ਜੇ ਬਚਾਓ ਜਾਂ ਤੁਸੀਂ ਬਚਾ ਸਕਦੇ
ਅਸੀਂ ਕਣਕ ਵੀ ਬਚਾਵਾਂਗੇ, ਰੇਤ ਵੀ ਚੁਕਾਵਾਂਗੇ। ਮੈਂ ਤੇ ਬਾਜਵਾ ਸਾਹਿਬ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ, ਜੇ ਤੇਲ ਪਾਣੀ ਕਿਸੇ ਚੀਜ਼ ਦੇ ਦੇਣੇ ਹੋਏ ਕਾਂਗਰਸ ਪਾਰਟੀ ਡਟ ਕੇ ਤੁਹਾਡੇ ਨਾਲ ਖੜੂਗੀ ਤੇ ਉਹ ਸਾਰੇ ਮੈਂ ਤੇ ਬਾਜਵਾ ਸਾਹਿਬ ਤੁਹਾਡੀ ਤੇ ਜੀਰਾ ਸਾਹਿਬ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਆਇਓ। ਦੇ ਹਾਲਾਤ ਨਹੀਂ ਬਣਨੇ ਸੀ। ਸਾਡਾ ਪੱਚੀ ਪਰਸੈਂਟ ਨੁਕਸਾਨ ਹੋਣਾ ਸੀ, ਪਝੱਤਰ ਪਰਸੈਂਟ ਨੁਕਸਾਨ ਨਹੀਂ ਹੋਣਾ ਸੀ। ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਕਿਹੜੇ ਸਮੇਂ ਪਾਣੀ ਛੱਡਣਾ ਸੀ, ਕਿਹੜੇ ਸਮੇਂ ਦਰ ਖੋਲ੍ਹਣੇ ਸੀ, ਉਹ ਸਾਰੀ ਅਸੀਂ ਗੱਲਬਾਤ ਕਰਾਂਗੇ ਇਹਨਾਂ ਹੜ੍ਹਾਂ ਤੋਂ ਬਾਅਦ। ਕੇਂਦਰ ਸਰਕਾਰ ਦਾ ਕੀ ਰਵੱਈਆ ਰਿਹਾ, ਬੀਬੀਐਮਬੀ ਦਾ ਕੀ ਰਿਹਾ, ਭਾਖੜਾ ਦਾ ਕੀ ਹੋਇਆ, ਪੌਂਗ ਡੈਮ 'ਚ ਕੀ ਹੋਇਆ, ਜਿਹੜੀ ਖੁਦਾਈ ਕਰਨੀ ਸੀ ਉਹਦਾ ਕੀ ਹੋਇਆ, ਜਿਹੜਾ ਕਹਿੰਦੇ ਆ ਕਿ ਇਹਨਾਂ ਦਾ ਇਰੀਗੇਸ਼ਨ ਮਿਨਿਸਟਰ ਕਿ ਇੰਨੇ ਲੱਖ ਮੈਂ ਰੁਪਈਆ ਦਿੱਤਾ, ਉਹਦੀ ਗੱਲ ਕਰਾਂਗੇ ਵੀ ਤੂੰ ਉਹ ਰੁਪਈਆ ਦਿੱਤਾ ਤੇ ਫਿਰ ਟੈਂਡਰ ਲੱਗਿਆ। ਸਾਰਾ ਕੁਝ ਮੈਂ ਇਹ ਸਮਝਦਾ ਕਿ ਪਝੱਤਰ ਪਰਸੈਂਟ ਜਿਹੜਾ ਇਹ ਆਇਆ, ਹੜ੍ਹ ਆਇਆ, ਇਹ ਇਹਨਾਂ ਦੀ ਨਲਾਇਕੀ ਦੇ ਕਾਰਨ ਆਇਆ। ਪੱਚੀ ਪਰਸੈਂਟ ਨੁਕਸਾਨ ਸਾਡਾ ਹੋਣਾ ਸੀ, ਮੈਂ ਨਹੀਂ ਕਹਿੰਦਾ ਜਮਾ ਨਹੀਂ ਹੋਣਾ, ਪਰ ਇੰਨਾ ਭਾਰੀ ਨੁਕਸਾਨ ਨਹੀਂ ਹੋਣਾ ਸੀ ਜੇ ਸਮੇਂ-ਸਮੇਂ ਸਿਰ ਉਹਨੂੰ ਤਰੀਕੇ ਦੇ ਨਾਲ ਕੰਮ। ਭੇਟਾ ਸੇਵਾ ਕਰਦੀ ਹੈ, ਹਰ ਥਾਵਾਂ ਤੇ ਡਿਊਟੀਆਂ ਲਾਤੀਆਂ, ਆਸੇ-ਪਾਸੇ ਦੂਜੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾਤੀਆਂ, ਬੰਦੇ ਵੰਡ ਦਿੱਤੇ ਗਏ ਹੈ। ਤੋ ਇਸ ਤਰ੍ਹਾਂ ਅਸੀਂ ਸਾਰੀਆਂ ਡਿਊਟੀਆਂ ਨਿਭਾ
ਅੱਛਾ, ਇਸ ਤੋਂ ਅੱਗੇ ਬਹੁਤ ਸਾਰੀਆਂ ਚੁਣੌਤੀਆਂ ਹੈ ਕਿਸਾਨਾਂ ਦੇ ਕੋਲ, ਉਹਨਾਂ ਨੂੰ ਕਿਵੇਂ?
ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਚੁਣੌਤੀਆਂ ਦੇ ਵਿੱਚ ਉਹਨਾਂ ਦੀ ਨੂੰ ਕੰਮ ਕਰਾਂਗੇ, ਉਹਨਾਂ ਦੀ ਸੇਵਾ ਕਰਾਂਗੇ।
ਸਰ, ਇੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਲੇਕਿਨ ਮੋਦੀ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਸਾਹਮਣੇ ਆਇਆ।
ਹਾਂਜੀ, ਇਹ ਕੋਈ ਮਨਮੋਹਨ ਸਿੰਘ ਦੀ ਸਰਕਾਰ ਨਹੀਂ ਹੈ।
ਬਾਜਵਾ ਸਾਹਿਬ ਪਹੁੰਚੇ ਨੇ ਇੱਥੇ, ਜਿਹੜਾ ਕਿ ਇਲਾਕੇ ਦੇ ਵਿੱਚ ਗੱਲਬਾਤ ਕਰਦੇ ਨਾਲ।
ਸੈਂਟਰ ਦੀ ਏਜੰਸੀਜ਼ ਨੇ ਤੇ ਗਵਰਨਮੈਂਟ ਆਫ ਪੰਜਾਬ ਹੈ, ਮੈਂ ਤੇ ਇਕੁਅਲੀ ਇਹਨਾਂ ਨੂੰ ਰਿਸਪੌਂਸਿਬਲ ਸਮਝਦਾ ਜੀ, ਕਿਉਂਕਿ ਜੇ ਕੋਈ ਵੀ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਤੇ ਇੰਡੀਆ ਦੇ ਜਿਹੜਾ ਮੈਟਰੋਲੋਜੀਕਲ ਆਫਿਸ ਹੈ, ਉਹਨੇ ਕਲੀਅਰ ਵਾਰਨਿੰਗ ਮਈ ਦੇ ਮਹੀਨੇ ਵਿੱਚ ਦੇ ਦਿੱਤੀਆਂ ਸੀ ਕਿ ਜੂਨ ਤੇ ਜੁਲਾਈ ਦੇ ਵਿੱਚ ਬਰਸਾਤ ਕਿੰਨੀ ਕੁ ਹੋਣੀ। ਰੈੱਡ ਅਲਰਟ ਹੋਇਆ, ਔਰੇਂਜ ਅਲਰਟ ਹੋਇਆ। ਇਹ ਚੀਫ ਮਿਨਿਸਟਰ ਦਾ ਫਰਜ਼ ਸੀ ਕਿ ਸੈਂਟਰ ਵਾਟਰ ਕਮਿਸ਼ਨ ਜਿਹੜੀ, ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਜਿਹੜਾ ਡੈਮਾਂ ਤੇ ਸਾਰੀ ਆਪਣੀ ਪਕੜ ਰੱਖਦਾ, ਜਿਹਦੇ ਉੱਤੇ ਭਾਖੜਾ ਬਿਆਸ ਦਾ ਡੈਮ ਵੀ ਹੈ, ਪੌਂਗ ਵੀ ਹੈ, ਪੌਂਗ ਡੈਮ ਵੀ ਹੈ, ਰਣਜੀਤ ਸਾਗਰ ਡੈਮ ਵੀ ਹੈ, ਇਹਨਾਂ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੂੰ ਪਤਾ ਸੀ ਬਰਸਾਤ ਆਣੀ, ਉਦੋਂ ਚਾਹੀਦਾ ਸੀ ਗਵਰਨਮੈਂਟ ਆਫ ਪੰਜਾਬ ਨੂੰ, ਕਿਉਂਕਿ ਸਾਰੀਆਂ ਏਜੰਸੀਆਂ ਬੈਠਦੀਆਂ ਉਹਦੇ ਵਿੱਚ, ਰਾਜਸਥਾਨ ਦੇ ਬੰਦੇ ਹੀ ਬੈਠਦੇ ਨੇ, ਹਿਮਾਚਲ ਵਾਲੇ ਵੀ, ਹਰਿਆਣੇ ਵਾਲੇ ਵੀ, ਪੰਜਾਬ ਵਾਲੇ, ਕਿਉਂਕਿ ਇਹ ਸਾਰੀਆਂ ਗਵਰਨਮੈਂਟਸ ਦਾ ਕੰਟਰੋਲ ਹੈ ਉਹਦੇ ਤੇ, ਤੇ ਸੈਂਟਰ ਦਾ ਤੇ ਹੈ ਹੀ ਹੈ। ਤੇ ਜੇ ਆਹਿਸਤਾ ਆਹਿਸਤਾ ਪਾਣੀ ਛੱਡਦੇ ਰਹਿੰਦੇ ਤੇ ਪੰਜਾਬ ਦਾ ਬਚਾਅ ਹੋ ਜਾਂਦਾ। ਦੂਜੀ ਗੱਲ, ਜਿਹੜਾ ਵੱਡਾ as leader of the opposition ਮੈਂ ਗੱਲ ਕਰ ਰਿਹਾ, ਪਿਛਲੇ ਸੈਸ਼ਨ ਜਿਹੜਾ ਮਹੀਨਾ ਸਵਾ ਮਹੀਨਾ ਜਾਂ ਡੇਢ ਮਹੀਨਾ ਪਹਿਲੇ ਹੋਇਆ, ਬਕਾਇਦਾ ਤੌਰ ਇਰੀਗੇਸ਼ਨ ਮਿਨਿਸਟਰ ਸਾਹਿਬ ਨੂੰ ਮੈਂ ਪੁੱਛਿਆ ਸੀ ਕਿ ਇਰੀਗੇ ਗੋਇਲ ਸਾਹਿਬ, ਮੈਨੂੰ ਇਹ ਦੱਸੋ, ਘੱਗਰ ਸਾਰਾ ਬੈਠ ਗਿਆ ਸੀ, ਅਸੀਂ ਵੀ ਸਾਰੇ ਉਸ ਏਰੀਏ ਚੋਂ ਜਿੱਥੇ ਦਰਿਆ ਵਹਿੰਦੇ ਨੇ, ਸਤਲੁਜ, ਰਾਵੀ ਤੇ ਬਿਆਸ ਜਿਹੜਾ, ਤੇ ਉਸ ਟਾਈਮ ਉੱਥੇ ਉਹਨਾਂ ਨੇ ਇਸ ਗੱਲ ਦੀ ਅਸ਼ੋਰੈਂਸ ਦਿੱਤੀ ਸੀ ਕਿ ਬਾਜਵਾ ਸਾਹਿਬ, ਅੱਠ ਹਜ਼ਾਰ ਕਿਲੋਮੀਟਰ ਡਰੇਨਸ ਨੇ ਤੇ ਚੁਹੱਤਰ ਜਗ੍ਹਾ ਬੰਨ ਨੇ, ਅਸੀਂ ਢਾਈ ਸੌ ਕਰੋੜ ਰੁਪਈਆ ਲਾ ਕੇ ਸਾਰੀਆਂ ਹੀ ਜਿਹੜੀਆਂ ਡਰੇਨਸ ਨੇ ਸਾਫ਼ ਕਰਤੀ ਤੇ ਸਾਰੇ ਬੰਨ ਮਜ਼ਬੂਤ ਕਰਤੇ। ਜੇ ਐਕਚੁਅਲ ਦੇ ਵਿੱਚ ਇਹਨਾਂ ਵਿੱਚ ਧਿਆਨ ਕੀਤਾ ਹੁੰਦਾ ਤੇ ਇਹ ਹਾਲ ਨਹੀਂ ਸੀ ਹੋਣਾ। ਸੋ ਇਹਦੇ 'ਚ ਜਿੱਥੇ ਇੱਕ ਪਾਸੇ ਨੈਚੁਰਲ ਕਲੈਮਿਟੀ ਹੈ ਹੀ ਹੈ, ਬਟ ਇਹਦੇ ਵਿੱਚ ਮੈਨ ਮੇਡ ਮੈਂ ਸਮਝਦਾ, and particularly Government of Punjab, irresponsible chief minister, irresponsible ਇਹਨਾਂ ਦੇ ਇਰੀਗੇਸ਼ਨ ਮਿਨਿਸਟਰ, ਤੇ ਜੋ ਆ ਕ੍ਰਿਸ਼ਨ ਕੁਮਾਰ ਤੇ ਦੂਸਰੇ ਚੌਥੇ ਕਰ ਰਹੇ ਨੇ, ਤੁਸੀਂ ਵੇਖ ਹੀ ਲਿਆ ਜੀ, ਇਹ ਢਾਈ ਸੌ ਦਾ ਢਾਈ ਸੌ ਕਰੋੜ ਰੁਪਈਆ ਖਾ ਗਏ।
ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤਿਆਰੀ ਨਹੀਂ ਹੋਈ, ਪਰ ਹੁਣ ਜੋ ਹਾਲਾਤ ਬਣੇ ਉਸ ਵਿੱਚ ਪੰਜਾਬ ਸਰਕਾਰ ਦੀ ਭੂਮਿਕਾ, ਕੇਂਦਰ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਵੇਖਦੇ?
ਜ਼ੀਰੋ ਜੀ, ਜੇ ਸ- ਸ਼ਿਵਰਾਜ ਚੌਹਾਨ ਆਇਆ, ਦੇ ਕੇ ਕੀ ਗਿਆ? ਅਸੀਂ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਚੌਹਾਨ ਸਾਹਿਬ, ਕੀ ਪ੍ਰਧਾਨ ਮੰਤਰੀ ਜੀ ਇੰਨੇ ਬਿਜ਼ੀ ਨੇ? ਪੰਜਾਬ ਹਮੇਸ਼ਾ ਇਹੀ ਲੋਕ ਨੇ ਬਾਰਡਰ ਤੇ ਜਿਹੜੇ ਹਮੇਸ਼ਾ ਦੇਸ਼ ਵਾਸਤੇ ਖਲੋਂਦੇ ਨੇ। ਕੀ ਪ੍ਰਧਾਨ ਮੰਤਰੀ ਜੀ ਅਜੇ ਤੱਕ ਟਾਈਮ ਕਿਉਂ ਨਹੀਂ ਕੱਢ ਸਕੇ ਜੀ ਏਰੀਅਲ ਸਰਵੇ ਤੇ? ਏਰੀਅਲ ਸਰਵੇ ਹੀ ਆਣਾ, ਇੱਕ ਘੰਟੇ ਦਾ ਟਾਈਮ ਲੱਗਦਾ। ਤੁਸੀਂ ਆ, ਇੱਥੋਂ ਹੋ ਕੇ ਗਏ ਹੋ, ਤੁਸੀਂ ਖੁਦ ਤਸਲੀਮ ਕੀਤਾ ਕਿ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਪ੍ਰਭਾਵਿਤ ਹੈ। ਤੁਸੀਂ ਦੱਸੋ ਕਿ ਮਿਨੀਮਮ ਮੁਆਵਜ਼ਾ ਕੀ ਦਓਗੇ? ਸਾਡੀ ਡਿਮਾਂਡ ਘੱਟ ਤੋਂ ਘੱਟ ਪੰਜਾਹ ਹਜ਼ਾਰ ਫੀ ਏਕੜ ਦੀ, ਕਿਉਂਕਿ ਝੋਨਾ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਕਿੱਲੇ ਦਾ ਨਿਕਲਦਾ। ਝੋਨੇ ਦੇ ਨਾਲ ਨਾਲ ਬਹੁਤ ਸਾਡੇ ਸਾਡੇ ਏਰੀਆ 'ਚ ਸ਼ੂਗਰ ਕੇਨ ਹੈ। ਗੰਨੇ ਦਾ ਕ੍ਰੌਪ ਇੱਕ ਸਾਲ ਦਾ, ਝੋਨੇ ਦਾ ਕ੍ਰੌਪ ਛੇ ਮਹੀਨਿਆਂ ਦਾ, ਤੇ ਗੰਨੇ ਵਾਲਿਆਂ ਦਾ ਤੇ ਪੂਰੇ ਸਾਲ ਦੀ ਫਸਲ ਖਤਮ ਹੋ ਗਈ। ਝੋਨੇ ਦਾ ਵੀ ਮਿਨੀਮਮ ਖਰਚਾ ਜਿਹੜਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ, ਕਮਾਦ ਦਾ ਖਰਚਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਕਿੱਲੇ ਦਾ ਜੀ। ਕੌਣ ਕੰਪਨਸੇਟ ਕਰੇਗਾ ਜੀ? Kindly so it is a big ਬਾਤ। ਦੂਜੇ ਪਾਸੇ ਹੁਣ ਹਸਪਤਾਲ ਦਾਖਲ ਹੋ ਗਿਆ ਜਾ ਕੇ। ਇਹਨਾਂ ਦਾ ਡਰਾਮਾ ਹੀ ਨਹੀਂ ਹਟ ਰਿਹਾ ਜੀ। ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ। ਅੱਜ ਭਗਵੰਤ ਮਾਨ ਚਾਹੀਦਾ ਸੀ ਇੱਥੇ, ਰੌਲਾ ਚੱਲੀ ਜਾਂਦਾ ਹੁਣ ਇਹ ਜੀ ਚੀਮਾ ਸਾਹਿਬ ਬਣਨਗੇ ਕਿ ਨਿੱਜਰ ਸਾਹਿਬ ਬਣਨਗੇ ਕਿ ਅਮਨ ਅਰੋੜਾ ਜੀ ਬਣ ਗਏ। ਇਹਨਾਂ ਨੂੰ ਇਸ ਗੱਲ ਦੀ ਪਈ ਹੈ ਜੀ, ਪੰਜਾਬ ਨੂੰ ਜ਼ਿੰਦਗੀਆਂ ਦੀ ਪਈ ਹੈ, ਕੇਜਰੀਵਾਲ ਸਾਹਿਬ ਨੂੰ ਇਹ ਪਈ ਹੈ ਕਿ ਦੱਸੋ ਜੀ ਹੁਣ ਅਸੀਂ ਚੀਫ ਮਿਨਿਸਟਰ ਕਿਹਨੂੰ ਬਣਾਈਏ, ਕਿਸੇ ਹੋਰ ਦੇ ਖੂਹ ਖਾਤੇ ਪਾ ਦਈਏ ਜਿਹੜਾ ਕ- ਹੁਣ ਜੋ ਕੁਝ ਇੱਥੇ ਨਾਕਾਮਯਾਬੀ ਹੈ ਕਿਸੇ ਨਾ ਕਿਸੇ ਦੇ ਖੂਹ- ਖੂਹ ਖਾਤੇ ਪਾਣਗੇ। ਇਹਨਾਂ ਦੀ ਕੋਸ਼ਿਸ਼ ਹੈ ਸੈਂਟਰ ਤੇ ਪਾਣਾ, ਸੈਂਟਰ ਦੀ ਕੋਸ਼ਿਸ਼ ਇਹਨਾਂ ਤੇ ਪਾਣਾ, ਤੇ ਡੁੱਬ ਪੰਜਾਬ ਗਿਆ।
ਆਓ ਜੀ ਸਰ, ਖਾਣਾ।